ਚਾਲ ਪੰਜਾਬੀਓ, ਸਵਾਗਤ ਹੈ ਤੁਹਾਡਾ malhi vlogs 'ਚ। ਚੱਲਦੇ ਆਪਾਂ ਹੁਣ ਗੁਰਦੁਆਰਾ ਸਾਹਿਬ, ਤੁਹਾਨੂੰ ਉੱਥੇ ਜਾ ਕੇ ਮਿਲਦੇ ਹੁਣ ਆਪਾਂ। ਸਾਈਕਲਾਂ 'ਚ ਹਵਾ ਭਰਾਉਣ ਵੀਰ ਹੋਣੀ ਕਹਿੰਦੇ ਵੀ ਸਾਈਕਲਾਂ 'ਚ ਹਵਾ ਥੋੜ੍ਹੀ ਆ, ਤੇ ਹੁਣ ਹਵਾ ਭਰਾ ਕੇ ਚੱਲਦੇ ਆ ਗੁਰਦੁਆਰਾ ਸਾਹਿਬ, ਤੁਹਾਨੂੰ ਉੱਥੇ ਮਿਲਦੇ। ਗੁਰਦੁਆਰਾ ਸਾਹਿਬ ਵੀਰ ਬਿੱਕਾ ਤੇ ਸਹਿਜ ਆਪਣੇ ਨਾਲ ਵਾ, ਹੁਣ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਮੌਸਮ ਚੈੱਕ ਕਰੋ, ਇੱਕ ਐਂਡ ਹੀ ਆ ਤੁਸੀਂ। ਉਹ ਵੀਰ ਸਹਿਜ ਸਾਡਾ ਤੇ ਵੀਰ ਬਿੱਕਾ ਤੇ ਖੱਡਿਆਂ 'ਚ ਵੱਜਾ। ਬਾਬਾ ਬੱਠਾ ਸਾਹਿਬ ਆਇਓ, ਤੁਹਾਨੂੰ ਅੰਦਰ ਜਾ ਕੇ ਮਿਲਦੇ ਹਾਂ। ਇੱਕ ਰਾਂ ਤੁਸੀਂ ਨਾ ਦੂਜਾ ਨੈਚੁਰਲਿਟੀ ਸੁਣੋ, ਇੱਥੋਂ ਪੰਛੀਆਂ ਦੀ ਆਵਾਜ਼ ਵੇਖੋ ਕਿੰਨੀ ਸੋਹਣੀ ਆਉਂਦੀ ਆ। ਵੀਰ ਬਿੱਕਾ ਤੇ ਵੀਰ ਸਹਿਜ ਲੰਘ ਚੁੱਕੇ ਆ ਅੱਗੇ, ਤੇ ਆਪਾਂ ਤੁਹਾਨੂੰ ਹੁਣ ਮਿਲਦੇ ਹਾਂ ਉੱਥੇ ਜਾ ਕੇ। ਗੁਰਦੁਆਰਾ ਸਾਹਿਬ ਵੀਰ ਮੇਰੇ ਨਾਲ ਇਸ ਟਾਈਮ ਤੇ ਸਹਿਜ, ਸਹਿਜ ਵੀ ਦਰਸ਼ਨ ਦਿਓ ਆਪਣੇ। ਤੇ ਵੇਖੋ ਮਛਲੀਆਂ ਵੇਖੋ ਤੁਸੀਂ ਸਰੋਵਰ ਸਾਹਿਬ 'ਚ। ਹੁਣ ਤੁਹਾਨੂੰ ਮਿਲਦੇ ਆਪਾਂ ਦਰਬਾਰ ਦੇ ਅੰਦਰ ਜਾ ਕੇ। ਇਹ ਮਿੱਤਰੋ ਦਰਬਾਰ ਦੇ ਅੰਦਰ ਤੁਹਾਨੂੰ ਹੁਣ ਅੱਗੇ ਜਾ ਕੇ ਮਿਲਦੇ ਆਪਾਂ। ਕੱਲ੍ਹ ਦੱਸਿਆ ਵੀ ਟੀਨਾਂ ਪੈ ਜਾਣੀਆਂ ਤੇ ਅੱਜ ਆਪਾਂ ਟੀਨਾਂ ਪਾਤੀਆਂ ਵਾ। ਤਾਂ ਅੱਜ ਥੋੜ੍ਹਾ ਮੈਂ ਲੇਟ ਹੋ ਗਿਆ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ। ਤੇ ਅੰਦਰ ਸਾਡਾ ਮੋਲੀ ਵੀਰ ਰੂਲਿਆਂ 'ਚ ਗਰਮ ਪਾਣੀ ਪਾਉਂਦੇ ਆ ਵਾ। ਹੁਣ ਹੋਣ ਲੱਗਾ ਵਾ ਪੇਂਟ ਗੁਰਦੁਆਰਾ ਸਾਹਿਬ। ਹੁਣ ਤੁਹਾਨੂੰ ਨਾਲ ਦੀ ਨਾਲ ਅਪਡੇਟ ਦੇਈ ਜਾਣੇ ਆਪਾਂ। ਤੇ ਅੱਜ ਆਪਾਂ ਅੰਦਰ ਵੀ ਸਫਾਈ ਕਰਨੀ ਦਰਬਾਰ ਦੇ ਅੰਦਰ, ਸਾਰਾ ਕੁਝ ਬਾਹਰ ਕੱਢਿਆ ਵਾ, ਤੇ ਵੇਖ ਸਕਦੇ ਤੁਸੀਂ। ਮੋਲੀ ਅੰਦਰੋਂ ਕੂੜਾ ਕਰਕਟ ਬਾਹਰ ਸੁੱਟ ਕੇ ਆਉਂਦੇ ਆ ਵਾ। ਲੱਖੇ ਚਾਚੇ ਦੀ ਦੁਕਾਨੇ ਥੋੜ੍ਹਾ ਆਪਾਂ ਨੂੰ ਕੰਮ ਸੀ, ਤੁਹਾਨੂੰ ਹੁਣ ਆਪਾਂ ਅੰਦਰ ਜਾ ਕੇ ਮਿਲਦੇ ਹਾਂ, ਆਣ ਕੇ ਮਿਲਦੇ ਹਾਂ। ਦੁਬਾਰਾ ਗੁਰਦੁਆਰਾ ਸਾਹਿਬ ਤੇ ਆਪਾਂ ਆਣ ਕੇ ਵੇਖਿਆ ਵੀ ਲੱਗ ਚੁੱਕੇ ਪਰਦੇ ਤੇ ਤਿੰਨ ਚਾਰ ਪਰਦੇ ਲਾਏ ਆ, ਤੇ ਇੱਧਰਲੇ ਬੰਨੇ ਕੋਈ ਬਾਰੀ ਖਿੜਕੀ ਨਹੀਂ ਸੀ, ਤੇ ਇੱਕ ਲਾਇਆ ਆਪਾਂ ਦਰਵਾਜ਼ੇ ਦੇ ਅੱਗੇ, ਦੋ ਦਰਵਾਜ਼ੇ ਅੱਗੇ ਲਾਏ ਆ ਤੇ ਦੋ ਲਾਏ ਖਿੜਕੀਆਂ ਅੱਗੇ। ਅੰਦਰ ਤੇ ਗੁਰੂ ਅਮਰਦਾਸ ਜੀ ਦੀ ਫੋਟੋ ਤੇ ਬਾਬਾ ਪਾਲਾ ਜੀ ਦੀ ਫੋਟੋ ਇੱਥੇ ਪਈ ਆ, ਤੇ ਰੁਮਾਲੇ ਸਾਹਿਬ ਪਏ ਆ ਤੇ ਖੰਡੇ ਪਏ ਆ। ਤੇ ਹੁਣ ਇੱਥੇ ਅੱਜ ਆਪਾਂ ਡੈਕੋਰੇਸ਼ਨ ਕਰ ਦੇਣੀ ਆ। ਫਿਰ ਵੀ ਮਾੜਾ ਦੱਸੀ ਕਿ ਅੱਜ ਡੈਕੋਰੇਸ਼ਨ ਕਰ ਦੇਣੀ ਆਪਾਂ, ਦੱਸੀ ਵੀਰ ਮਾੜਾ ਜਿਹਾ।
ਹੈਂ?
ਅੱਜ ਡੈਕੋਰੇਸ਼ਨ ਕਰ ਦੇਣੀ ਨਾ ਆਪਾਂ?
ਹਾਂ, ਕਰ ਦੇਣੀ ਅੱਜ। ਅੱਜ ਰਾਤ ਤੱਕ ਇੱਥੇ ਆ, ਰਾਤ ਵਿੱਚ ਹੋਣਾ ਵਾ ਕੱਲ ਬਸ ਕੱਲ ਆਪਾਂ ਪ੍ਰਕਾਸ਼ ਕਰ ਦੇਣਾ ਤੇ ਪਰਸੋਂ ਤੋਂ ਸਟਾਰਟ ਆਪਣਾ ਮੇਲਾ।
ਠੀਕ ਆ। ਤੇ ਵੀਰ ਵੀ ਕਹਿੰਦਾ ਚਾਹ ਬਣਾਈ ਨੂੰ ਦਸ ਕੁ ਮਿੰਟ ਹੋ ਗਏ, ਤੁਸੀਂ ਵੀ ਚਾਹ ਛਕੋ। ਵੀਰ ਦੱਸ ਮਾੜਾ ਜਿਹਾ ਵੀ ਚਾਹ ਬਣਾਈ ਜਿਹੜੀ ਆਪਾਂ।
ਭਾਈ ਗੁੜ ਵਾਲੀ ਬਣਾਈ ਚਾਹ ਤੇ ਵਧੀਆ ਹੁਣ ਗਰਮ ਕਰਨ ਲੱਗੇ ਆ ਤੇ ਸਾਰੇ ਸੰਗਤਾਂ ਨੂੰ ਪਿਆਵਾਂਗੇ ਚਾਹ। ਉਹ ਬਾਹਰ ਦਰਸ਼ਕ ਬੈਠੇ ਹੋਏ ਆ ਦਰਸ਼ਕ ਤੇ
ਵੀਰ ਕਹਿੰਦਾ ਦਰਸ਼ਕ ਬਾਹਰ ਬੈਠੇ, ਸਾਰਿਆਂ ਨੂੰ ਚਾਹ ਗਰਮ ਕਰਕੇ ਪਿਆਉਂਦੇ ਆਪਾਂ।
ਆਓ ਇਦਾਂ ਗੈਸ ਚਾਲੂ ਕਰੀਦਾ ਇੱਧਰ ਇੱਕ।
ਇਹ ਹੁਣ ਬਿੱਕਾ ਵੀਰ ਗੈਸ ਚਾਲੂ ਕਰਨ ਲੱਗਾ ਵਾ ਤੇ ਛੱਡੂਗਾ ਹੁਣ। ਤੁਹਾਨੂੰ ਆਪਾਂ ਮਿਲਦੇ ਹੁਣ ਅੱਗੇ ਜੋ ਵੀ ਕਰਾਂਗੇ।
ਸਾਡੇ ਪਾਠੀ ਬਾਬਾ ਪਿੰਦਾ ਜੀ ਆਉਣ ਵਾਲੇ ਆ ਤੇ ਆਪਾਂ ਅੰਦਰ ਦਰਬਾਰ ਦੇ ਅੰਦਰ ਸਜਾਵਟ ਕਰਾਂਗੇ। ਆ ਪਹੁੰਚ ਚੱਲੇ, ਹੁਣ ਤੁਹਾਨੂੰ ਸਜਾਵਟ ਦਾ ਦਿਖਾਉਂਦੇ ਆਪਾਂ ਕੀ ਕਰਦੇ ਆ। ਤੇ ਵੀਰ ਅਨਮੋਲ ਤੇ ਵੀਰ ਬਿੱਕਾ ਤੇ ਵੀਰ ਧਰੂਵ ਆ ਤੇ ਗੁਰਦੁਆਰਾ ਸਾਹਿਬ ਸੌਦੇ ਦਾ ਸਮਾਨ ਲੈਣਾ ਤਾਂ ਕਾਲੇ ਚਨੇ, ਚਿੱਟੇ ਚਨੇ ਤੇ ਬਾਕੀ ਤੇਲ ਤੇ ਘਿਓ ਦੀਆਂ ਪੀਪੀਆਂ ਤੇ ਚੌਲ ਵੀ ਲੈ ਕੇ ਆਏ ਆ ਤੇ ਕੀ ਕਹਿੰਦੇ ਆ ਆਲੂ ਗੰਢੇ ਜਿਹੜੇ ਆ, ਬਾਕੀ ਰਸਤਾ ਨੇ ਕੱਲ੍ਹ ਲੈ ਕੇ ਆਉਣਗੇ। ਮੈਟ ਵੀ ਨਵੇਂ ਲੈ ਕੇ ਆਏ ਤੇ ਗੁਰਦੁਆਰਾ ਸਾਹਿਬ ਤਿੰਨ ਮੈਟ ਲਿਆਂਦੇ ਆ। ਆਏ ਆਪਾਂ ਆਪਣੇ ਕਮਰਿਆਂ ਦੇ ਬਾਹਰ ਵਿਛਾਉਣੇ ਆ ਤੇ ਆਹ ਆਪਾਂ ਇੱਕ ਦਰਬਾਰ ਦੇ ਬਾਹਰ ਵਿਛਾਉਣ ਨੂੰ ਮੈਟ ਲੈ ਕੇ ਆਏ। ਕਈ ਵਾਰੀ ਪੈਰ ਪੂਰ ਗੰਦੇ ਹੁੰਦੇ ਵਾਹਿਗੁਰੂ, ਤੇ ਸੇਵਾਦਾਰ ਆਪਣੇ ਸਾਰੇ ਉੱਥੇ ਬੈਠੇ ਆ, ਵੇਖ ਸਕਦੇ ਤੁਸੀਂ। ਕੰਪਲੀਟ ਹੋ ਚੁੱਕਾ ਵਾ ਤੇ ਅੰਕਲ ਜੀ ਹੋਣੀ ਵੀਰ ਅਨਮੋਲ ਉੱਤੇ ਆ ਤੇ ਅੰਕਲ ਜੀ ਹੁਣ ਪੈਪ ਬੰਨਣ ਰਹੇ ਆ ਤੇ ਸਾਰੇ ਵੀਰ ਆਪਣੇ ਪੈਪ ਬਣਾਉਂਦੇ ਆ ਨਾਲ। ਤੇ ਬਾਬਾ ਪਿੰਦਾ ਬਾਬਾ ਪਿੰਦਾ ਹਾਲੇ ਤੱਕ ਨਹੀਂ ਪਹੁੰਚਿਆ ਤੇ ਬਾਬਾ ਸਾਡਾ ਜਦੋਂ ਪਹੁੰਚੂਗਾ ਤੇ ਫੇਰ ਹੀ ਆਪਾਂ ਸਜਾਵਟ ਕਰਨੀ ਅੰਦਰ। ਉਹਨਾਂ ਚਲੋ ਤੁਹਾਨੂੰ ਆਪਾਂ ਆਹ ਦਿਖਾਉਂਦੇ ਮਾਹੌਲ ਚਾਲ ਕੀ ਆ ਇੱਧਰ ਦਾ। ਸਾਰੇ ਵੀਰ ਆਪਣੇ ਪੈਪ ਬੰਨਣ ਦੇ ਕਿਉਂਕਿ ਮੀਂਹ ਦਾ ਕੋਈ ਪਤਾ ਨਹੀਂ, ਬੜੀ ਖਰਾਬੀ ਹੁੰਦੀ। ਤਰਪਾਲ ਵੀ ਕਹਿੰਦੇ ਬੰਨ੍ਹ ਦੇਣੀ ਉੱਤੇ। ਟੈਂਟ ਹਾਊਸ ਤੋਂ ਪਾਈਪ ਤੇ ਪਾਈਪ ਲੈ ਕੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਤੁਹਾਨੂੰ ਹੁਣ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਹਾਂ। ਆਪਣੇ ਕੋਲ ਵਾਪਸ ਆ ਚੁੱਕਾ ਵਾ ਤੇ ਪੈਪਾਂ ਲੈ ਕੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਹੁਣ ਲਾਉਂਦੇ ਆ, ਤੁਹਾਨੂੰ ਦਿਖਾਉਂਦੇ ਆ। ਬਿੱਕੇ ਵੀਰ ਹੈਲਪ ਕਰਾਉਂਦਾ। ਬਿੱਕੇ ਵੀਰ ਬਿੱਕੇ ਵੀਰ ਬਣਾਉਣ ਲੱਗਾ, ਬਣਾਉਂਦੇ ਆ ਵਾ ਚਾਹ ਤੇ ਵੀਰ ਸਾਹਿਬ ਜਿਹੜਾ ਕਰਾਉਂਦਾ ਹੈਲਪ। ਤੇ ਹੋਰ ਇਹਨਾਂ ਦਾ ਕੰਮ ਹੋ ਚੱਲਿਆ ਡਨ। ਵਿਚਾਰ ਸਾਡੇ ਨਾਲ ਲਾਡੀ ਦੇ ਵੀਰ ਬਿੱਕਾ ਜੱਗ 'ਚ ਪਾ ਰਿਹਾ ਚਾਹ ਤੇ ਵੀਰ ਸਾਹਿਬ ਨੇ ਗਲਾਸ ਵਰਤਾਉਣੇ ਆ, ਨਹੀਂ ਨੂਰ ਵੀਰ ਵਰਤਾਊਗਾ ਤੇ ਆਪਾਂ ਦੋਵੇਂ ਪੀਣ ਲੱਗੇ ਆ ਚਾਹ ਤੇ ਵੀਰ ਲਾਡੀ ਨੇ ਚਾਹ ਪਵਾ ਲਈ, ਹੁਣ ਆਪਾਂ ਪੀਂਦੇ ਆ, ਤੁਹਾਨੂੰ ਦਿਖਾਉਂਦੇ ਆ ਹੁਣ ਨਾਲ ਨਾਲ। ਸਹਿਜ ਤੇ ਨੂਰ ਤਿੰਨੇ ਜਾਣੇ ਕਰਨ ਦੇ ਅਲਮਾਰੀ ਦੀ ਸਫਾਈ ਤੇ ਅਲਮਾਰੀ ਹੁਣ ਆਪਾਂ ਅੰਦਰ ਰੱਖਾਂਗੇ। ਜਿੱਦਾਂ ਮੈਂ ਤੁਹਾਨੂੰ ਆਪਾਂ ਦੱਸਿਆ ਸੀ ਮਹਾਰਾਜ ਦਾ ਪ੍ਰਕਾਸ਼ ਕਰਨਾ ਅੱਜ ਆਪਾਂ ਕਰਾਂਗੇ। ਥੋੜ੍ਹਾ ਜਿਹਾ ਹਨੇਰਾ ਹੀ ਹੋ ਗਿਆ, ਆਪਾਂ ਹੁਣ ਤੁਹਾਨੂੰ ਹੁਣ ਦਿਖਾਉਂਦੇ ਆ।